ਪੰਜਾਬ ਦੇ ਵਿੱਚ ਅਸਲੇ ਦੀ ਸਪਲਾਈ ਕਰਨ ਵਾਲੇ ਇੱਕ ਅੰਤਰਰਾਜੀ ਗਿਰੋਹ ਦਾ ਪੁਲਿਸ ਵੱਲੋਂ ਪਰਦਾਫਾਸ਼ ਕੀਤਾ ਗਿਆ ਹੈ ਤੇ ਤਿੰਨ ਆਰੋਪੀਆਂ ਨੂੰ ਪੁਲਿਸ ਨੇ ਗ੍ਰਿਫਤਾਰ ਕਰਕੇ ਉਹਨਾਂ ਦੇ ਕੋਲੋਂ ਤਿੰਨ ਨਾਜਾਇਜ਼ ਪਿਸਟਲ ਬੱਤੀ ਬੋਰ ਸਮੇਤ ਤਿੰਨ ਮੈਗਜ਼ੀਨ ਤੇ ਚਾਰ ਜਿੰਦਾ ਕਾਰਤੂਸ ਤੇ ਤਿੰਨ ਨਾਜਾਇਜ਼ ਅਸਲੇ ਤਿੰਨ ਸੌ ਪੰਦਰਾਂ ਬੋਰ ਸਮੇਤ ਤਿੰਨ ਜਿੰਦਾ ਕਾਰਤੂਸ ਤੇ ਇੱਕ ਆਲਟੋ ਗੱਡੀ ਬਰਾਮਦ ਕੀਤੀ ਹੈ। ਮਾਮਲਾ ਸੰਗਰੂਰ ਦਾ ਹੈ, ਜਿੱਥੇ ਕਿ ਚੈਕਿੰਗ ਦੌਰਾਨ ਸ਼ੱਕੀਆਂ ਨੂੰ ਜਦੋਂ ਰੋਕਿਆ ਗਿਆ ਤਾਂ ਇਹਨਾਂ ਦੀ ਤਲਾਸ਼ੀ ਤੋਂ ਬਾਅਦ ਇਹ ਅਸਲਾ ਬਰਾਮਦ ਕੀਤਾ ਗਿਆ ਤੇ ਇਹਨਾਂ ਦੀ ਗ੍ਰਿਫਤਾਰੀ ਕੀਤੀ ਗਈ ਹੈ। ਇਸ ਦੌਰਾਨ ਦੋਸ਼ੀਆਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਤਿੰਨ ਦਿਨ ਦਾ ਰਿਮਾਂਡ ਪੁਲਿਸ ਵੱਲੋਂ ਹਾਸਲ ਕੀਤਾ ਗਿਆ ਹੈ ਤੇ ਪੁੱਛਗਿੱਛ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਦੋਸ਼ੀ ਇਹ ਅਸਲਾ ਉੱਤਰ ਪ੍ਰਦੇਸ਼ ਤੇ ਹੋਰ ਬਾਹਰਲੀਆਂ ਸਟੇਟਾਂ ਤੋਂ ਲਿਆ ਕੇ ਪੰਜਾਬ ਦੇ ਵਿੱਚ ਵੇਚਦੇ ਸੀ।
ਇਨਫੋਰਮੇਸ਼ਨ ਬੇਸਡ ਅਤੇ ਅਤਨ ਅਚਨਚੇਤ ਚੈਕਿੰਗ ਕਰ ਰਹੇ ਸੀਗੇ ਤਾਂ ਇਹਨਾਂ ਨੂੰ ਅ, ਇਹਨਾਂ ਨੇ ਹਿਰਾਸਤ ਵਿੱਚ ਤਿੰਨ ਸ਼ੱਕੀ ਪੁਰਸ਼ ਲਏ, ਜਿਨ੍ਹਾਂ ਦਾ ਨਾਮ ਹੈਗੇ ਜੀ ਹਿਮਾਂਸ਼ੂ ਉਰਫ ਅ, ਹੈਪੀ, ਹਿਮਾਂਸ਼ੂ ਉਰਫ ਭੋਲਾ ਤੇ ਅਮਰਜੀਤ ਉਰਫ ਕਾਲੀ। ਇਹਨਾਂ ਤਿੰਨਾਂ ਤੋਂ ਇਹਨਾਂ ਨੂੰ ਛੇ ਵੈਪਨ, ਪਿਸਤੌਲ ਅਤੇ ਕਾਰਟ੍ਰਿਜਸ ਤੇ ਮੈਗਜ਼ੀਨਸ ਅਤੇ ਇੱਕ ਆਲਟੋ ਗੱਡੀ ਰਿਕਵਰ ਹੋਈ ਹੈ। ਇਹ ਵੈਪਨ ਇੰਟਰਸਟੇਟ ਸਮਗਲਿੰਗ ਕਰਨ ਦੇ ਆਫੈਂਸ ਵਿੱਚ ਕਾਬੂ ਕੀਤੇ ਗਏ ਨੇ। ਇਹਨਾਂ ਤੇ ਉਨਾਹਠ ਨੰਬਰ ਐਫ ਆਈ ਆਰ ਥਾਣਾ ਸਦਰ ਸੰਗਰੂਰ ਦੇ ਵਿੱਚ ਦਰਜ ਹੈ, ਜਿਹੜੀ ਪੱਚੀ ਤਰੀਕ ਇਸ ਮਹੀਨੇ ਦੇ ਵਿੱਚ ਦਰਜ ਹੋਈ ਸੀ। ਇਹ ਸਾਰੇ ਦੂਸਰੀ ਸਟੇਟ ਤੋਂ ਵੈਪਨ ਲਿਆ ਕੇ ਤੇ ਇੱਥੇ ਪੰਜਾਬ ਵੇਚਣ ਦਾ ਕੰਮ ਕਰਦੇ ਸੀ ਤੇ ਹੁਣ ਅਸੀਂ ਰਿਮਾਂਡ ਲੈ ਕੇ ਅੱਗੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਇਹਨਾਂ ਦੇ ਕੋਈ ਹੋਰ ਕੀ ਲਿੰਕ ਸੀ ਤੇ ਇਹਨਾਂ ਨੇ ਹੋਰ ਕਿਤੇ ਕੇ ਕੋਈ ਵੈਪਨ ਦਿੱਤੇ ਹੋਣ। ਜਿੰਨਾ ਜੀ ਹਲੇ ਤੱਕ ਦੀ ਤਫਤੀਸ਼ ਪਤਾ ਚੱਲਿਆ ਹੈਗਾ ਕਿ ਇਹ ਕੁਝ ਟਾਈਮ ਤੋਂ ਇਹ ਕੰਮ ਕਰ ਰਹੇ ਨੇ, ਲਗਭਗ ਛੇ ਮਹੀਨੇ ਜਾਂ ਸਾਲ ਤੇ- ਤੋਂ ਇਹ ਕੰਮ ਕਰ ਰਹੇ ਹੈ ਤੇ ਇਹਨਾਂ ਨੇ ਕਿੱਥੇ ਕਿੱਥੇ ਵੈਪਨ ਦਿੱਤੇ ਜਾਂ ਫਿਰ ਕਿੰਨੀ ਤਾਦਾਦ ਵਿੱਚ ਦਿੱਤੇ ਹੈ, ਉਸ ਦੇ ਬਾਰੇ ਹਲੇ ਅਸੀਂ ਰਿਮਾਂਡ ਤੇ ਲੈ ਕੇ ਇਨਵੈਸਟੀਗੇਸ਼ਨ ਕਰਾਂਗੇ ਜੀ। ਇਹਨਾਂ ਤੋਂ ਸਾਨੂੰ ਪਤਾ ਇਹ ਚੱਲਿਆ ਹੈਗਾ ਕਿ ਇਹਨਾਂ ਨੇ ਇਹ ਵਾਲੇ ਵੈਪਨ ਵੀ ਜੀ ਅੱਗੇ ਸਪਲਾਈ ਕਰਨ ਵਾਸਤੇ ਲਿੱਤੇ ਸੀਗੇ। ਅ, ਜਿਹੜੇ ਇਹਨਾਂ ਨੇ ਕੁਝ ਇਹ ਪਹਿਲਾਂ ਇਹ ਜ਼ਰੂਰ ਕਹਿੰਦੇ ਨੇ ਕਿ ਇਹਨਾਂ ਨੇ ਕੁਝ ਵੈਪਨ ਪਹਿਲਾਂ ਵੀ ਸਪਲਾਈ ਕੀਤੇ ਨੇ, ਉਹ ਕਿੰਨੀ ਤਾਦਾਦ ਵਿੱਚ ਸੀ, ਕਿਉਂਕਿ ਬਹੁਤ ਜ਼ਿਆਦਾ ਨਹੀਂ ਹੈਗੇ। ਪਹਿਲਾਂ ਇਹਨਾਂ ਤੇ ਸਿਰਫ ਜੋ ਹਿਮਾਂਸ਼ੂ ਉਰਫ ਹੈਪੀ ਹੈ, ਉਸ ਤੇ ਇੱਕ ਐਫ ਆਈ ਆਰ ਹੈ। ਉਸ ਤੋਂ ਇਲਾਵਾ ਇਹ ਬਾਕੀ ਦੋ ਜਿਹੜੇ ਅਕਿਊਜ਼ਡ ਹੈ, ਉਹਨਾਂ ਤੇ ਕੋਈ ਵੀ ਐਫ ਆਈ ਆਰ ਨਹੀਂ ਹੈ। ਹਾਂਜੀ, ਬਿਲਕੁਲ ਪਤਾ ਚੱਲ ਸਕਦਾ ਹੈ। ਇਨਫੈਕਟ ਇਹਨਾਂ ਨੇ ਜੋ ਹਲੇ ਤੱਕ ਦੱਸਿਆ ਹੈ ਕਿ ਸ਼ਾਇਦ ਇਹਨਾਂ ਨੇ ਕੋਈ ਇੱਕ ਦੋ ਵੈਪਨ ਪਹਿਲਾਂ ਮਾਝੇ ਦੇ ਏਰੀਆ 'ਚ ਦਿੱਤੇ ਨੇ, ਬਾਕੀ ਹੋਰ ਕਿੱਥੇ ਦਿੱਤੇ ਉਸ ਦੇ ਬਾਰੇ ਸਾਡੀ ਤਫਤੀਸ਼ ਹੋਏਗੀ ਜੀ। ਜੋ ਇਹਨਾਂ ਦੀ ਹਲੇ ਤੱਕ ਦੀ ਤਫਤੀਸ਼ ਪਤਾ ਚੱਲਿਆ ਜੀ ਕਿ ਬਹੁਤ ਜ਼ਿਆਦਾ ਕੋਈ ਵੱਡੇ ਮਾਰਜਿਨ ਵਾਸਤੇ ਨਹੀਂ ਕਰਦੇ ਸੀ, ਲੇਕਿਨ ਈਜ਼ੀ ਮਨੀ ਦੇ ਲਈ ਇਸ ਗਲਤ ਰਸਤੇ ਵੱਲ ਚੱਲ ਪਏ।
ਫਿਲਹਾਲ ਪੁਲਿਸ ਵੱਲੋਂ ਇਹਨਾਂ ਆਰੋਪੀਆਂ ਤੋਂ ਪੁੱਛਗਿੱਛ ਜਾਰੀ ਹੈ ਤੇ ਪੁੱਛਗਿੱਛ ਦੌਰਾਨ ਹੋਰ ਵੀ ਕਈ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ। jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।